ਨਵੇਂ ਸਾਲ ਦੀ ਆਮਦ ਨੂੰ ਲੈ ਕੇ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪੁਲਿਸ ਵੱਲੋਂ ਕੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਸਰਹੱਦੀ ਕਸਬਾ ਕਲਾਨੌਰ ਦੇ ਵਿੱਚ ਐਸਐਸਪੀ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਦੀ ਅਗਵਾਈ ਹੇਠ ਅੱਜ ਫਲੈਗ ਮਾਰਚ ਕੱਢਿਆ ਗਿਆ। ਸਰਹੱਦੀ ਕਸਬੇ ਕਲਾਨੌਰ ਦੇ ਵਿੱਚ ਭਾਰੀ ਪੁਲਿਸ ਫੋਰਸ ਇਸ ਫਲੈਗ ਮਾਰਚ ਦੌਰਾਨ ਦੇਖਣ ਨੂੰ ਮਿਲੀ। ਗੱਲਬਾਤ ਦੌਰਾਨ ਐਸਐਸਪੀ ਗੁਰਦਾਸਪੁਰ ਨੇ ਕਿਹਾ ਕਿ ਫਲੈਗ ਮਾਰਚ ਕੱਢਣ ਦਾ ਉਹਨਾਂ ਦਾ ਮੁੱਖ ਉਦੇਸ਼ ਹੈ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਪੈਦਾ ਕਰਨਾ। ਸਰਹੱਦੀ ਇਲਾਕੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਸੰਘਣੀ ਧੁੰਦ ਦੇ ਕਾਰਨ ਕਈ ਵਾਰ ਦੇਖਣ ਵਿੱਚ ਆਉਂਦਾ ਹੈ ਕਿ ਅਸਮਾਜਿਕ ਤੱਤਵਾਂ ਦੀਆਂ ਗਤੀਵਿਧੀਆਂ ਵੱਧ ਜਾਂਦੀਆਂ ਹਨ, ਜਿਸ ਨੂੰ ਕਾਬੂ ਕਰਨ ਦੇ ਲਈ ਸਰਹੱਦੀ ਇਲਾਕੇ ਦੇ ਵਿੱਚ ਦਿਨ ਰਾਤ ਪੁਲਿਸ ਦੀ ਪੈਟਰੋਲਿੰਗ ਨੂੰ ਵਧਾਇਆ ਜਾਏਗਾ। ਉਹਨਾਂ ਨੇ ਪਿੰਡਾਂ ਦੇ ਵਿੱਚ ਰਹਿ ਰਹੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਲੋਕ ਵੀ ਪੁਲਿਸ ਦਾ ਸਹਿਯੋਗ ਕਰਨ, ਜਿੱਥੇ ਵੀ ਕਿਤੇ ਕੋਈ ਸ਼ੱਕੀ ਵਿਅਕਤੀ ਜਾਂ ਵਸਤੂ ਨਜ਼ਰ ਆਉਂਦੀ ਹੈ ਤਾਂ ਉਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦੇਣ।
ਅੱਜ ਦਾ ਮੌਸਮ।
ਅੱਜ ਜਿਹੜਾ ਗੁਰਦਾਸਪੁਰ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਸ਼ਹਿਰ ਦੇ ਵੱਖ-ਵੱਖ ਏਰੀਆ ਦੇ ਵਿੱਚ। ਇਹ ਬੇਸਿਕਲੀ ਲੋਕਾਂ ਦੇ ਵਿੱਚ ਕੌਨਫੀਡੈਂਸ ਜਗਾਉਣ ਦੇ ਲਈ ਹੈਗਾ ਤੇ ਆਉਣ ਵਾਲੇ ਜਿਹੜਾ ਨਵਾਂ ਸਾਲ ਹੈ, ਉਹਦੇ ਰਿਗਾਰਡਿੰਗ ਕਈ ਸਾਰੇ ਥਾਵਾਂ ਤੇ ਪ੍ਰੋਗਰਾਮ ਹੋਣੇ ਹੈ ਤੇ ਨਵਾਂ ਸਾਲ ਦੀ ਜਿਹੜੀ ਸੈਲੀਬ੍ਰੇਸ਼ਨ ਹੈ ਉਹ ਹੋਣੀ ਹੈ। ਤਾਂ ਉਹਦੇ ਰਿਗਾਰਡਿੰਗ ਹੀ ਅਸੀਂ ਐਂਟੀ ਸੋਸ਼ਲ ਐਲੀਮੈਂਟਸ ਨੂੰ ਰੋਕਣ ਦੇ ਲਈ ਤੇ ਜਿਹੜਾ ਹੈ ਲੋਕਾਂ ਦੇ ਵਿੱਚ ਇੱਕ ਪੋਜ਼ਿਟਿਵ ਉਹ ਜਗਾਉਣ ਦੇ ਲਈ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ।
ਸਰ, ਇੱਕ ਜਿੱਦਾਂ ਇਹ ਕਲਾਨੌਰ ਏਰੀਆ ਜਾਂ ਸਰਹੱਦੀ ਏਰੀਆ ਵਾ, ਫੌਗ ਦੀਆਂ ਵਾਰਦਾਤਾਂ, ਫੌਗ ਕਾਰਨ ਜਿਹੜੀਆਂ ਸੱਤ ਤਸਕਰੀ ਦੀਆਂ ਵਾਰਦਾਤਾਂ ਵੀ ਵਧਣ ਦੇ ਆਸਾਰ ਵੱਧ ਜਾਂਦੇ ਨੇ, ਉਸ ਸੰਬੰਧੀ ਪੁਲਿਸ ਦੇ ਪ੍ਰਬੰਧ?
ਹਾਂਜੀ। ਹੂੰ। ਫੌਗ ਕਿਉਂਕਿ ਹੁਣ ਧੁੰਦ ਕਾਫੀ ਹੋ ਗਈ ਹੈ, ਅਗਲੇ ਤਿੰਨ ਚਾਰ ਦਿਨਾਂ ਤੱਕ ਧੁੰਦ ਰਹਿਣੀ ਵੀ ਹੈ, ਤਾਂ ਇਸ ਕਰਕੇ ਅਸੀਂ ਜਿਹੜੇ ਸੈਕਿੰਡ ਲਾਈਨ ਆਫ ਡਿਫੈਂਸ ਸਾਡੇ ਨਾਕੇ ਲੱਗੇ ਆ, ਉਹਨਾਂ ਨੂੰ ਸਟਰੈਂਥਨ ਕਰ ਰਹੇ ਹਾਂ ਤੇ ਜਿਹੜੀ ਐਂਟਰੀ ਐਗਜ਼ਿਟ ਪੁਆਇੰਟ ਹੈ ਸ਼ਹਿਰ ਦੇ ਤੇ ਜਿਹੜੇ ਸਰਹੱਦੀ ਏਰੀਆ ਹੈ, ਪਿੰਡ ਹੈ, ਉੱਥੇ ਪੈਟਰੋਲਿੰਗ ਵਧਾ ਰਹੇ ਹਾਂ। ਤੇ ਜਿਹੜੀ ਵੀ ਦਫ਼ਤਰੀ ਕਾਰਵਾਈ ਉਹਨੂੰ ਉਹਨੂੰ ਬੰਦ ਕਰਕੇ ਜ਼ਿਆਦਾਤਰ ਫੋਕਸ ਫੀਲਡ ਡਿਊਟੀਜ਼ 'ਤੇ ਹੀ ਹੋਊਗਾ। ਸਾਰੇ ਡੀਐਸਪੀਸ, ਐਸਐਚਓਜ਼ ਔਰ ਐਸਪੀ ਸਾਹਿਬਾਨਾਂ ਨੂੰ ਵੀ ਇਹੀ ਡਾਇਰੈਕਸ਼ਨਸ ਦਿੱਤੇ ਗਏ ਹਨ ਕਿ ਉਹ ਮੈਕਸੀਮਮ ਚੈਕਿੰਗ ਕਰੇ ਤੇ ਪ੍ਰੀਵੈਂਟਿਵ ਐਕਸ਼ਨਸ ਲੈਣ, ਜਿਹੜੇ ਬਾਹਰ ਤੋਂ ਆਏ ਹੋਏ ਲੋਕ ਹੈ ਉਹਨਾਂ ਦੀ ਵੈਰੀਫਿਕੇਸ਼ਨ ਕਰਨ ਤੇ ਜਿਹੜੀ ਵੀ ਸਰਹੱਦੀ ਪਿੰਡਾਂ ਨੂੰ ਰੋਡ ਜਾ ਰਹੀ ਹੈ ਉੱਥੇ ਮੋਬਾਈਲ ਨਾਕੇ ਲਗਾਏ ਜਾਣਗੇ ਜਿੱਥੇ ਚੈਕਿੰਗ ਕੀਤੀ ਜਾਏਗੀ।
ਸਰ, ਇੱਕ ਚਾਈਨਾ ਡੋਰ ਦੇ ਨਾਲ ਵਾਰਦਾਤਾਂ ਬਹੁਤ ਵਾਪਰੀਆਂ, ਜ਼ਖਮੀ ਹੋਣ ਦੀਆਂ ਜੀ।
ਚਾਈਨਾ ਡੋਰ ਦੇ ਰਿਗਾਰਡਿੰਗ ਅਸੀਂ ਪਹਿਲਾਂ ਵੀ ਡਾਇਰੈਕਸ਼ਨਸ ਵੀ ਦਿੱਤੇ ਆ ਤੇ ਪਰਚੇ ਵੀ ਰਜਿਸਟਰ ਕੀਤੇ ਆ। ਅਸੀਂ ਲੋਕਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਇਹਦੀ ਵਰਤੋਂ ਬਿਲਕੁਲ ਨਾ ਕੀਤੀ ਜਾਏ। ਡੀਸੀ ਸਾਹਿਬ ਨੇ ਪਹਿਲਾਂ ਹੀ ਆਦੇਸ਼ ਜਾਰੀ ਕੀਤੇ ਹੋਏ ਹਨ, ਜਿਹਨਾਂ ਦੇ ਤਹਿਤ ਅਸੀਂ ਜਿਹੜਾ ਵੀ ਚਾਈਨਾ ਡੋਰ ਨੂੰ ਯੂਜ਼ ਕਰਦਾ ਹੈ ਜਾਂ ਜੋ ਵੇਚ ਰਿਹਾ ਹੈ, ਉਹਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ। ਤੇ ਇੱਕ ਪਰਿਆਵਰਨ ਦੇ ਲਈ ਵੀ ਬੜਾ ਹਾਨੀਕਾਰਕ ਹੈ ਕਿਉਂਕਿ ਇਹਦੇ ਕਾਰਨ ਕਈ ਐਕਸੀਡੈਂਟ ਹੋ ਜਾਂਦੇ ਹੈ। ਕਈ ਵਾਰੀ ਪਤਾ ਨਹੀਂ ਹੁੰਦਾ, ਇਹ ਪਲਾਸਟਿਕ ਦੀ ਡੋਰ ਹੁੰਦੀ ਹੈ, ਇਹ ਬੜੀ ਹੀ ਮਜ਼ਬੂਤ ਵੀ ਹੁੰਦੀ ਹੈ ਤੇ ਨਜ਼ਰ ਨਹੀਂ ਆਉਂਦੀ। ਕਈ ਵਾਰੀ ਬੱਚਿਆਂ ਦੇ ਨਾਲ ਤੇ ਕਈ ਜਿਹੜੇ ਬਾਈਕ ਸਵਾਰ ਹੁੰਦੇ ਆ, ਉਹਨਾਂ ਦੇ ਨਾਲ ਹਾਦਸੇ ਹੁੰਦੇ ਆ। ਤੋ ਮੈਂ ਇਹੀ ਰਿਕੁਐਸਟ ਕਰਾਂਗਾ ਸਾਰਿਆਂ ਨੂੰ ਕਿ ਚਾਈਨਾ ਡੋਰ ਦਾ ਜਿਹੜਾ ਆਪਾਂ ਬਹਿਸ਼ਕਾਰ ਕਰੀਏ, ਉਹਨੂੰ ਯੂਜ਼ ਨਾ ਕਰੀਏ ਤੇ ਜਿਹੜੇ ਵੇਚ ਰਹੇ ਆ ਉਹਨਾਂ ਨੂੰ ਮੈਂ ਵਾਰਨਿੰਗ ਦੇਣਾ ਚਾਹੁੰਦਾ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਇਹਨੂੰ ਵੇਚਣਾ ਜੋ ਬਿਲਕੁਲ ਇਹ ਪਾਬੰਦੀਸ਼ੁਦਾ ਹੈ, ਇਹਨੂੰ ਬਿਲਕੁਲ ਯੂਜ਼ ਨਾ ਕਰੇ।
ਤੇ ਸਰ, ਇੱਥੇ ਕਿਹੜੀ ਧਾਰਾ?
ਸਰ, ਪਿਛਲਾ ਸਾਲ ਜਿਹੜਾ ਕਿਵੇਂ ਰਿਹਾ ਪੰਜਾਬ ਪੁਲਿਸ ਵਾਸਤੇ ਜ਼ਿਲ੍ਹੇ ਗੁਰਦਾਸਪੁਰ ਵੱਲੋਂ?
ਹਾਂਜੀ, ਪਿਛਲਾ ਸਾਲ ਹੁਣ ਚੱਲ ਹੀ ਰਿਹਾ, ਹੁਣ ਹੋਰ ਦੋ ਦਿਨ ਹੈਗੇ ਇਸ ਸਾਲ ਦੇ। ਅਸੀਂ ਇਹ ਕਹਿ ਸਕਦੇ ਹਾਂ ਕਿ ਕੰਪੈਰੀਟਿਵਲੀ ਬੜਾ ਹੀ ਚੰਗਾ ਰਿਹਾ ਹੈ। ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਨਹੀਂ ਬਣਨ ਦਿੱਤਾ ਤੇ ਕਾਨੂੰਨ ਵਿਵਸਥਾ ਨੂੰ ਕਾਇਮ ਰੱਖਿਆ ਹੈ ਤੇ ਨਾਲ ਹੀ ਕਾਫੀ ਜ਼ਿਆਦਾ ਰਿਕਵਰੀਜ਼ ਹੋਈ ਹੈ। ਮਤਲਬ ਮੈਨੂੰ ਲੱਗਦਾ ਇਹ ਸ਼ਾਇਦ ਗੁਰਦਾਸਪੁਰ ਦੇ ਵਿੱਚ ਇੱਕ ਸਾਲ ਦੇ ਵਿੱਚ ਹੋਣ ਵਾਲੀ ਸਭ ਤੋਂ ਵੱਧ ਰਿਕਵਰੀਆਂ ਹੈਗੀ, ਕਿਉਂਕਿ ਅਪਰੋਕਸੀਮੇਟਲੀ ਪਚਾਸ ਕਿਲੋ ਦੇ ਨੇੜੇ ਤੋਂ ਹੈਰੋਇਨ ਹੀ ਰਿਕਵਰ ਹੋਈ ਹੈ। ਉਸ ਤੋਂ ਇਲਾਵਾ ਵੀ ਕਈ ਸਾਰੇ ਬੜੇ ਜਿਹੜੇ ਗੈਂਗ ਸੀਗੇ ਜੋ ਕਿ ਸਰਹੱਦੀ ਪਿੰਡਾਂ ਦੇ ਵਿੱਚ ਰਹਿ ਰਹੇ ਸੀ, ਉਹਨਾਂ ਨੂੰ ਅਨਕਵਰ ਕੀਤਾ ਗਿਆ। ਕਈ ਇਸ ਤਰ੍ਹਾਂ ਦੇ ਵੀ ਮੋਡਿਊਲ ਸੀਗੇ ਜਿਹਦੇ ਵਿੱਚ ਅਸੀਂ ਬਾਹਰ ਜੰਮੂ ਕਸ਼ਮੀਰ ਤੱਕ ਜਾ ਕਰ ਰੇਡ ਕਰਕੇ ਉੱਥੇ ਦੇ ਜਿਹੜੇ ਸਰਹੱਦੀ ਏਰੀਆ ਹੈ, ਉੱਥੋਂ ਵੀ ਬੰਦਿਆਂ ਨੂੰ ਅਸੀਂ ਅਰੈਸਟ ਕਰਕੇ ਲੈ ਕੇ ਆਏ ਹਾਂ ਤੇ ਪੂਰਾ ਹੀ ਇੱਕ ਜਿਹੜਾ ਸਿਸਟਮ ਬਣਿਆ ਹੋਇਆ ਸੀ ਉਹਨੂੰ ਖਤਮ ਕੀਤਾ ਹੈ। ਤੋ ਕਾਫੀ ਚੰਗਾ ਰਿਹਾ ਹੈ ਤੇ ਜਿਹੜੇ ਸਾਡੇ ਕੋਈ ਇੱਕ ਦੋ ਕ੍ਰਾਈਮ ਇੰਸੀਡੈਂਟ ਜਿਹੜੇ ਕੋਈ ਸੈਂਸੇਸ਼ਨਲ ਹੋਏ ਵੀ ਸੀ, ਉਹਨਾਂ ਨੂੰ ਵੀ ਟਰੇਸ ਕਰ ਲਿਆ ਗਿਆ ਤੇ ਜਿਹੜੇ ਅਕਿਊਜ਼ਡ ਸੀਗੇ ਉਹਨਾਂ ਨੂੰ ਅਰੈਸਟ ਕਰਕੇ ਉਹਦਾ ਚਲਾਨ ਜਿਹੜਾ ਉਹ ਤਿਆਰ ਕਰਕੇ ਟੂ ਕੋਰਟ ਵੀ ਕੀਤਾ ਗਿਆ। ਤੋ ਮੈਨੂੰ ਲੱਗਦਾ ਹੈ ਕਾਫੀ ਚੰਗਾ ਰਿਹਾ, ਆਉਣ ਵਾਲਾ ਸਾਲ ਵੀ ਚੰਗਾ ਰਹੂਗਾ। ਮੈਂ ਸਾਰਿਆਂ ਨੂੰ ਵਧਾਈ ਵੀ ਦਿੰਦਾ ਆਉਣ ਵਾਲੇ ਨਵੇਂ ਸਾਲ ਦੀ ਤੇ ਉਮੀਦ ਕਰਦਾ ਕਿ ਆਪਾਂ ਹੋਰ ਵੀ ਵੱਧ ਚੜ੍ਹ ਕੇ ਪੁਲਿਸ ਦਾ ਸਾਥ ਦਈਏ ਤੇ ਜਿਹੜੇ ਇਹ ਨਸ਼ੇ ਵਿਰੋਧੀ ਮੁਹਿੰਮ ਚੱਲ ਰਹੀ ਆਪਣੀ, ਉਹਦੇ ਵਿੱਚ ਵੀ ਪੁਲਿਸ ਦਾ ਸਾਥ ਦਈਏ।
ਸਰ, ਚਾਈਨਾ ਡੋਰ ਤੇ ਕਿਹੜੀ ਕਿਹੜੀ ਧਾਰਾ ਲੱਗਦੀ ਹੈ ਜੀ?
ਚਾਈਨਾ ਡੋਰ ਬੇਸਿਕਲੀ ਇਹ ਇੱਕ ਸੌ ਚੁਰਾਸੀ ਦੇ ਡੀਸੀ ਸਾਹਿਬ ਨੇ ਆਰਡਰ ਕੀਤੇ ਹੈ, ਤਾਂ ਅਸੀਂ ਇੱਕ ਸੌ ਅਠਾਸੀ ਦੇ ਪਰਚੇ ਰਜਿਸਟਰ ਕਰਦੇ ਹਾਂ ਤੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਇੱਕ ਸਪੈਸ਼ਲ ਕਾਨੂੰਨ ਹੈਗਾ ਜਿਹਦੇ ਵਿੱਚ ਪਰਿਆਵਰਨ ਵਿਰੋਧੀ ਜਿਹੜੀ ਚੀਜ਼ਾਂ ਹੁੰਦੀਆਂ ਉਹ ਉਹਦੇ ਤੇ ਕੋਗਨੀਜ਼ੈਂਸ ਲਿਆ ਜਾ ਸਕਦਾ ਹੈ। ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਤੋਂ ਇਲਾਵਾ ਅਸੀਂ ਕਿਸੇ ਆਈ ਪੀ ਸੀ ਦੀ ਧਾਰਾ ਨੂੰ ਲਗਾਉਣ ਤੋਂ ਵੀ ਗੁਰੇਜ਼ ਨਹੀਂ ਕਰਾਂਗੇ। ਜੇਕਰ ਸਾਨੂੰ ਲੱਗਿਆ ਕਿ ਕਿਤੇ ਕੋਈ ਐਕਸੀਡੈਂਟ ਚਾਈਨਾ ਡੋਰ ਦੀ ਕਰ ਵਰਤੋਂ ਦੇ ਕਾਰਨ ਹੋਇਆ ਹੈ ਔਰ ਕਿਤੇ ਕਿਸੇ ਨੂੰ ਜਾਨ ਦਾ ਜੋਖਿਮ ਵੀ ਹੋਇਆ, ਤਾਂ ਤਿੰਨ ਸੌ ਸੱਤ ਵੀ ਲਗਾਈ ਜਾ ਸਕਦੀ ਹੈ, ਉਹਦਾ ਕੋਈ ਪਰਹੇਜ਼ ਨਹੀਂ ਕੀਤਾ ਜਾਏ ਕੀਤਾ ਜਾਏ।
ਸਰ, ਜਿਹੜੇ ਲੁੱਟਾਂ ਖੋਹਾਂ ਬੜੀਆਂ ਹੋਣ ਡੀਆਂ, ਕਿਸੇ ਚੈਨੀ ਲਾਹ ਲਈ ਕਿਸੇ ਤੋਂ, ਵਾਲੀਆਂ ਲਾਹ ਲਈਆਂ।
ਹੁਣ ਅਸੀਂ ਕਾਫੀ ਸਾਰੇ ਤੋਂ ਆਲਰੇਡੀ ਗਿਰੋਹ ਵੀ ਫੜ ਲਿਆ ਹੈ ਔਰ ਕਈ ਸਾਰੇ ਇੱਦਾਂ ਦੇ ਸੀਗੇ ਜੋ ਕਿ ਬਟਾਲੇ ਸਾਈਡ ਤੋਂ ਆ ਕੇ ਇੱਥੇ, ਕਿਉਂਕਿ ਇਹਨਾਂ ਦਾ ਐਡਜਸਟੈਂਟ ਏਰੀਆ ਪੈਂਦਾ, ਤਾਂ ਉੱਥੋਂ ਆ ਕੇ ਇੱਥੇ ਵਾਰਦਾਤ ਕਰਦੇ ਸੀ, ਉਹ ਵੀ ਅਸੀਂ ਟਰੇਸ ਕੀਤੇ ਹੈ। ਹਾਲ ਹੀ ਪਿਛਲੇ ਹਫਤੇ ਚਾਰ ਬੰਦੇ ਫੜੇ ਗਏ ਸੀ ਜਿਹੜੇ ਲੁੱਟ ਖੋਹ ਦੀ ਵਾਰਦਾਤ ਵਿੱਚ ਇਨਵੋਲਵ ਸੀਗੇ, ਤਾਂ ਉਹਨੂੰ ਉਹ ਲਗਾਤਾਰ ਪੁਲਿਸ ਦਾ ਜਿਹੜੀ ਹੈ ਡਰਾਈਵ ਚੱਲ ਰਹੀ ਹੈ। Thank you.